ਲਓ ਜੀ, ਸਾਫ ਸਫਾਈਆਂ ਆਪਣੀਆਂ ਸਾਰੀਆਂ ਹੋ ਗਈਆਂ, ਲਓ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਡਰਾਇੰਗ ਰੂਮ ਵੀ ਆਪਣਾ ਦੇਖੋ ਸਾਫ਼ ਹੋ ਗਿਆ, ਇਧਰੋਂ ਵੀ ਆਪਣਾ ਸਾਫ਼ ਹੋ ਗਿਆ ਸਾਰਾ। ਪਹਿਲਾਂ ਆਪਣੀ ਪ੍ਰੈਸ ਵਾਲੀ ਅਲਮਾਰੀ ਉਰੇ ਤੇ ਜੀ, ਪਹਿਲਾਂ ਪ੍ਰੈਸ ਵਾਲੀ ਅਲਮਾਰੀ ਉਰੇ ਧਰੀ ਗਈ ਸੀ ਕਿਉਂਕਿ ਆਹ ਥਾਂ ਉੱਚਾ ਸੀ ਆਪਣਾ। ਹੁਣ ਆਪਾਂ ਨੇ ਪ੍ਰੈਸ ਵਾਲੀ ਅਲਮਾਰੀ ਆਹ ਸਾਈਡ ਤੇ ਲਾ ਲਈ, ਇੱਥੇ ਇੱਧਰ ਡਰਾਇੰਗ ਰੂਮ ਦੇ ਮੂਹਰੇ ਹੀ ਆ ਜਾਂਦੀ ਸੀ। ਉਧਰ ਆਪਣੀ ਉਹ ਵਿੰਡੋ ਹੋ ਗਈ ਡੰਗਰਾਂ ਕੰਨੀ ਹੋ ਗਿਆ। ਇੱਥੇ ਪੈ ਜਾਂਦੇ ਨੇ ਜੀ ਸਰਾਣੇ, ਕੋਈ ਐ ਨਹੀਂ ਹੈਗਾ ਫਿਰ ਵੀ ਸੈੱਟ ਕਰਕੇ ਧਰ ਦਈਏ, ਕਿਧਰੇ ਨੂੰ ਸੁੱਟ ਦਿੰਦੇ ਨੇ ਕਦੇ ਕਿਧਰੇ ਨੂੰ। ਚਲੋ ਜੀ, ਹੁਣ ਤੁਹਾਨੂੰ ਉੱਧਰ ਦਿਖਾਉਂਦੇ ਹਾਂ। ਲਓ ਜੀ, ਰੂਪੀ ਵੀ ਆਪਣੀ ਸਾਰੀ ਸਾਫ਼ ਹੋ ਗਈ, ਸਾਰਾ ਸਮਾਨ ਚੱਕਤਾ, ਖਲਾਰਾ ਪੈ ਪਿਆ ਸੀ ਜਿਹੜਾ। ਦੇਖੋ ਹਾਂ, 2 ਦਿਨ ਹੋ ਗਏ ਮੈਨੂੰ, ਅੱਜ ਤੀਜੇ ਦਿਨ ਮੈਂ ਬਲੌਗ the and ਕਰ ਰਹੀ ਹਾਂ। ਲਓ ਜੀ, ਆਪਣੀ ਕਿਚਨ ਵੀ ਸਾਰੀ ਸਾਫ਼ ਹੋ ਗਈ। ਗੈਸ ਚੁੱਲ੍ਹਾ ਆਪਾਂ ਨੇ ਇੱਥੇ ਆਪਾਂ ਕੰਚ ਦੇ ਭਾਂਡੇ ਉਦੋਂ ਤੁਹਾਡੇ ਸਾਹਮਣੇ ਧੋ ਕੇ ਰੱਖ ਰਹੇ ਤੇ ਉਧਰ ਡੱਬੇ ਲਾਤੇ ਆ, ਕੁਝ ਭਾਂਡੇ ਆਪਾਂ ਨੇ ਆ ਟੋਕਰੀ 'ਚ ਪਾਤੇ ਤੇ ਉਧਰ ਆਪਾਂ ਨੇ ਬਿਜਲੀ ਵਾਲਾ ਚੁੱਲ੍ਹਾ ਰੱਖ ਲਿਆ, ਹਜੇ ਗੈਸ ਸਿਲੰਡਰ ਵਾਲਾ ਨਹੀਂ ਲਿਆਂਦਾ। ਚਲੋ ਜੀ, ਚਲੋ ਜੀ, ਇਹ ਰਸੋਈ ਤਾਂ ਵੈਸੇ ਸਾਡੇ ਪਹਿਲਾਂ ਵੀ ਪਹਿਲੀ ਕੋਠੀ 'ਚ ਵੀ ਸਾਡੀ 'ਚ ਹੈਗੀ ਤੀ, ਉਹ ਛੋਟੀ ਤੀ, ਉਹ 'ਚ ਇੰਨਾ ਉਹ ਨਹੀਂ ਸੀ ਆਉਂਦਾ। ਹੁਣ ਇਹ ਰਸੋਈ ਮੇਰੇ ਮਨਪਸੰਦ ਦੀ ਬਣੀ ਆ, ਜਿਹੋ ਜਿਹੀ ਮੈਂ ਚਾਹੁੰਦੀ ਤੀ, ਬਹੁਤ ਖੁਸ਼ੀ ਹੋਈ। ਤੁਸੀਂ ਵੀ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੇ ਘਰ ਕਿੱਦਾਂ ਦਾ ਲੱਗਿਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੀਆਂ ਉਹ ਕਰਨ ਵਾਲੀਆਂ ਨੇ। ਲਓ ਜੀ, ਧੋਤਾ ਆਪਾਂ ਨੇ ਸਾਰਾ, ਹਜੇ ਸਾਫ਼ ਸਫਾਈ ਕਰਨੀ ਹੈ ਕਿਉਂਕਿ ਪਾਣੀ ਧੋਣ ਨਾਲ ਪਾਣੀ ਜਾਂਦਾ ਨਹੀਂ ਜੀ। ਹੁਣ ਦੁਬਾਰੇ ਪੋਚਾ ਲਾਵਾਂਗੇ, ਕੱਪੜਾ ਫੇਰਾਂਗੇ, ਨਾਲੇ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲਾ ਦਾਂਗੇ। ਧੋਣਾ ਜ਼ਰੂਰੀ ਸੀ, ਜੇ ਆਪਾਂ ਪਹਿਲਾਂ ਝਾੜ ਕੇ ਬਾਅਦ ਚ ਧੋਂਦੇ ਸਿੰਬਰ ਦੇ, ਫਿਰ ਆਪਣਾ ਪਾਣੀ ਗਰਦ ਦੁਬਾਰੇ ਫੇਰ ਉੱਡ ਕੇ ਪੈ ਜਾਣੀ ਸੀ। ਹੁਣ ਆਪਾਂ 2-3 ਦਿਨਾਂ 'ਚ ਹੌਲੀ ਹੌਲੀ ਸਾਰਾ ਕੱਲੀ ਕੱਲੀ ਚੀਜ਼ ਨੂੰ ਸਾਫ਼ ਕਰ ਕਰ ਧਰ ਦਾਂਗੇ। ਧੋ ਦਿੱਤਾ, ਸਾਫ਼ ਹੋ ਗਈ ਆਪਣੀ ਰਸੋਈ। ਹੁਣ ਆਪਾਂ ਰਸੋਈ ਦੇ ਭਾਂਡੇ ਧੋਨੇ ਆ। ਧੋ ਆਪਾਂ ਨੇ ਦਿੱਤਾ, ਹੁਣ ਪੋਚੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਕਿਉਂਕਿ ਪਾਣੀ ਰਹੀ ਜਾਂਦਾ ਮਗਰ। ਰੜਕਾ ਵੀ ਫੇਰਤਾ, ਡੈਂਪਰ ਵੀ ਫੇਰਤਾ, ਫੇਰ ਵੀ ਪਾਣੀ ਰਹੀ ਜਾਂਦਾ। ਹੁਣ ਆਪਾਂ ਚੰਗੀ ਤਰ੍ਹਾਂ ਪੋਚਾ ਲਾ ਦਿੰਦੇ ਹਾਂ, ਪੋਚੇ ਨਾਲ ਛੇਤੀ ਸੁੱਕ ਜੂਗਾ ਜੀ।
ਐ ਆ ਜੀ, ਇੰਨਾ ਕੰਮ ਬਣਦਾ ਵੀ ਨਹੀਂ ਹੈਗਾ ਵੀ ਬਿਮਾਰੀਆਂ ਬਿਮਾਰੀਆਂ ਨੇ, ਹੌਲੀ ਹੌਲੀ ਜਿੰਨਾ ਕੁ ਬਣੂਗਾ ਉਨਾ ਉਨਾ ਕੁ ਕਰਾਂਗੇ ਕਰਾਂਗੇ ਵਧੀਆ, ਪਰ ਉਹ ਮੈਨੂੰ ਹੈ ਨਹੀਂ ਵੀ ਧੂੜ ਧੜੱਬ ਜੀ ਕਰਕੇ ਪਰਾਂ ਹੋ ਜਾਓ। ਮੋਟਾ ਮੋਟਾ ਜਿਹਾ, ਚਾਹੇ 2 ਦਿਨ ਲੱਗ ਜਾਣ ਮੇਰੇ, ਚਾਹੇ 3 ਦਿਨ ਲੱਗ ਜਾਣ, ਕਰੂੰਗੀ ਜ਼ਰੂਰ, ਸਾਫ਼ ਕਰੂੰ ਹੌਲੀ ਹੌਲੀ, ਤਾਂ ਹੀ ਮੈਂ ਕੋਈ ਬੁਲਾਈ ਨਹੀਂ ਹੈਗੀ। ਚਲੋ ਜੀ, ਫਿਰ ਬਣਾਉਣੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। 2-3 ਦਿਨਾਂ 'ਚ ਆਪਾਂ ਸਾਰੇ ਚੀਜ਼ਾਂ ਸੈੱਟ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਸਾਫ਼ ਕਰਕੇ। ਕਿਚਨ 'ਚ ਆਪਾਂ ਹੁਣ ਸਮਾਨ ਧੋ ਧੋ ਕੇ ਸਾਰਾ ਧਰਦੇ ਹਾਂ। ਜਦ ਆਪਣੀ ਕਿਚਨ 'ਚ ਆਪਾਂ ਨੇ ਸਮਾਨ ਧਰਤਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਫ਼ ਕਰਕੇ ਸਾਰਾ। ਆਹ ਰਸੋਈ ਦੇ ਭਾਂਡੇ ਠੀਕਰ, ਇਹਨਾਂ ਨੂੰ ਧੋ ਲੈਂਦੇ ਆਪਾਂ ਪਹਿਲਾਂ। ਰਸੋਈ ਦਾ ਕੰਮ ਨਿਬੜ ਜੂ ਜੀ, ਫਿਰ ਹੋਰ ਕਰਾਂਗੇ। ਗਰਦਾਂ ਪਈਆਂ ਪਈਆਂ ਨੇ। ਕੰਚ ਦੇ ਭਾਂਡੇ ਸਾਰੇ ਧੋ ਕੇ ਇੱਥੇ ਧਰ ਦਿੰਦੇ ਹਾਂ। ਬਾਹਰ ਹੋਰ ਸਮਾਨ ਤਾਂ ਆਪਣਾ ਬਾਹਰਲੀ ਰਸੋਈ 'ਚ ਹੈ ਜੀ। ਰੋਟੀ ਤਾਂ ਆਪਾਂ ਉੱਥੇ ਬਣਾਇਆ ਕਰਾਂਗੇ, ਉਰੇ ਚਾਹ ਚੂਹ ਕਰ ਲਿਆ ਕਰਾਂਗੇ। ਤੇ ਆਹ ਕੰਚ ਦੇ ਭਾਂਡੇ ਭੁੰਡੇ ਜਿਹੇ ਆਏ ਦੇ ਵਾਲੇ, ਇਹ ਆਪਾਂ ਇੱਥੇ ਅੰਦਰਲੀ ਰਸੋਈ 'ਚ ਧਰ ਲਾਂਗੇ। ਬਾਹਰ ਤਾਂ ਹੈਗਾ ਸਟੀਲ ਦਾ ਟੋਕਰਾ, ਉਰੇ ਫਿਰ ਧਰਨ ਨੂੰ ਵੀ ਥਾਂ ਨਹੀਂ ਇੰਨੀਆਂ ਚੀਜ਼ਾਂ ਨੂੰ, ਇਸ ਕਰਕੇ ਆਪਾਂ ਉਰੇ ਲਿਆਉਂਦੇ ਨਹੀਂ ਸਮਾਨ ਸਾਰਾ। ਫਿਰ ਤਾਂ ਰਸੋਈ ਭਰ ਜੇ ਜਾਂਦੀ ਹੈ ਜੀ। ਹਜੇ ਜਿੰਨਾ ਚਿਰ ਬਕਸੇ ਨਹੀਂ ਪੈਂਦੇ, ਜਿੰਨਾ ਚਿਰ ਬਕਸੇ ਨਹੀਂ ਪੈਂਦੇ ਜੀ, ਉਨਾ ਚਿਰ ਹਜੇ ਆਪਾਂ ਉਰੇ ਕੋਈ ਸਮਾਨ ਨਹੀਂ ਲੈ ਕੇ ਆਉਂਦੇ, ਸਾਰਾ ਸਮਾਨ ਬਾਹਰ ਹੀ ਰੱਖਾਂਗੇ। ਕੰਚ ਦੇ ਭਾਂਡੇ ਮੈਂ ਉਰੀ ਧੋ ਕੇ ਧਰ ਜਾਂਦੀ ਹਾਂ ਜੀ। ਜਿਹੜੀਆਂ ਆਹ ਨੇ ਆਪਣੀਆਂ ਝਾਰਨੀਆਂ ਜਾਂ ਕੀ ਕਹਿੰਦੇ ਨੇ ਇਹਨਾਂ ਨੂੰ, ਪਾਂਸਾਂ ਜਿਹੀਆਂ ਨੇ, ਇਹਨਾਂ ਨੂੰ ਬਾਹਰ ਧੋ ਲਿਆਵਾਂਗੇ ਸਰਫ ਪਾ ਕੇ। ਕੰਚ ਤੋਂ ਵੀ ਡਰ ਲੱਗਦਾ ਜੀ, ਇੱਕ ਗਰਮੀ ਬਹੁਤ ਆ, ਪੱਖੇ ਤੋਂ ਪਰਾਂ ਬਿਲਕੁਲ ਨਹੀਂ ਬੈਠਿਆ ਜਾਂਦਾ, ਪੱਖੇ ਥੱਲੇ ਹੀ ਬੈਠਿਆ ਜਾਂਦਾ ਮਾੜਾ ਜਿਹਾ। ਕੇਰਾਂ ਗਰਦ ਕੱਢਤੀ, ਫਿਰ ਪੋਚਾ ਲਾਊਂ ਮੈਂ ਤਾਂ ਹਜੇ ਸਰਫ ਪਾ ਕੇ, ਇਸ ਲਈ ਮੈਂ ਉਰੇ ਪੱਖੇ ਥੱਲੇ ਹੀ ਧੋ ਲੈਣੀ, ਹਜੇ ਤਾਂ ਗਿੱਲਾ ਹੀ ਪਿਆ। ਲਓ ਜੀ, ਭਾਂਡੇ ਆਪਾਂ ਨੇ ਧੋ ਲਿਆਂਦੇ ਸਾਰੇ। ਹੁਣ ਇਹਨਾਂ ਨੂੰ ਆਪਾਂ ਪੂੰਝ ਪੂੰਝ ਕੇ ਟੋਕਰੀ ਦੇ ਵਿੱਚ ਲਾ ਦਿੰਦੇ ਹਾਂ। ਕੰਚ ਦੇ ਭਾਂਡਿਆਂ ਤੋਂ ਬਹੁਤ ਡਰ ਲੱਗਦਾ ਜੀ ਫੁੱਟਣ ਤੋਂ। ਹਜੇ ਅੱਧੇ ਕੁ ਉੱਧਰਲੀ ਰਸੋਈ 'ਚ ਪਏ ਨੇ, ਜਿਹੜਾ ਕੋਈ ਆਇਆ ਗਿਆ ਵਾਸਤੇ ਵਰਤਦੇ ਹੁੰਦੇ ਆ। ਲਓ ਜੀ, ਟੋਕਰੀ ਵੀ ਆਪਣੀ ਸਾਫ਼ ਹੋ ਗਈ, ਆਪਾਂ ਨੇ ਖੋਲ ਕੇ ਧੋਤੀ। ਹੁਣ ਇਹਨੂੰ ਆਪਾਂ ਦੁਬਾਰਾ ਫਿੱਟ ਕਰ ਲੈਂਦੇ ਹਾਂ। ਲਿਆਂਦੀ ਤਾਂ ਇਹ ਲਸਣ ਗੱਠਾ ਪਾਉਣ ਨੂੰ ਸੀ, ਪਰ ਲਸਣ ਗੱਠਾ ਤਾਂ ਇਹ 'ਚ ਕੀ ਪਾਉਣਾ ਸੀ, ਕੰਮ ਲਾ ਲਈ ਆਪਾਂ ਨੇ ਇਹ। ਫਿਰ ਉਹਦੇ ਮਗਰੋਂ ਸਟੀਲ ਦੀ ਲਿਆਂਦੀ ਆਲੂ ਤੇ ਲਸਣ ਪਾਉਣ ਨੂੰ, ਉਹ 'ਚ ਵੀ ਹੁਣ ਭਾਂਡੇ ਧਰ ਲਏ। ਆਹ ਰਸੋਈ ਦੇ ਉਹ ਵੀ ਨਹੀਂ ਰੱਖੀ ਦਾ ਢੇਰ ਲਸਣ ਨੂੰ।
ਜੀ। ਟੋਕਰੀ ਆਪਾਂ ਨੇ ਧੋ ਕੇ ਦੇਖੋ ਸਾਫ਼ ਕਰ ਲਈ। ਹੁਣ ਆਹ ਸਾਰੇ ਭਾਂਡੇ ਆਪਾਂ ਕੰਚ ਦੇ ਇਹਦੇ ਵਿੱਚ ਚਿਣ ਦਿੰਨੇ ਆ। ਦੂਜੀਆਂ ਟੋਕਰੀਆਂ ਵੀ ਆਪਾਂ ਸਾਫ਼ ਕਰ ਲੈਂਦੇ ਆ ਜੀ ਧੋ ਕੇ। ਸਾਰਾ ਸਮਾਨ ਧਰ ਕੇ ਫਿਰ ਆਪਾਂ ਤੁਹਾਨੂੰ ਰਸੋਈ ਨੂੰ ਦਿਖਾਵਾਂਗੇ। ਫਿਰ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਸਮਾਨ ਸਾਰਾ ਚਿਣ ਕੇ। ਸਮਾਨ ਚਿਣ ਕੇ ਜੀ ਰਸੋਈ ਸੈੱਟ ਕਰਕੇ ਤੁਹਾਨੂੰ ਫਿਰ ਦਿਖਾਉਂਗੀ। ਮੈਂ 23-24 ਸਾਲ ਮਗਰੋਂ ਮੈਨੂੰ ਰਸੋਈ ਜਿਹੜੀ ਦੀ ਮੇਰੇ ਮਨਪਸੰਦ ਦੀ ਸੀ ਉਹ ਬਣੀ ਆ। ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੀ ਰਸੋਈ ਕਿੱਦਾਂ ਦੀ ਲੱਗੀ। ਫਿਰ ਮਿਲਦੇ ਹਾਂ ਆਪਾਂ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ, ਘਰ ਦੀ ਸਾਫ਼ ਸਫਾਈ ਕਰਦੇ ਹਾਂ ਕਿਉਂਕਿ ਮਿਸਤਰੀ ਆਪਣੇ ਕੱਲ੍ਹ ਹਟ ਗਏ, ਖਲਾਰਾ ਬਹੁਤ ਪਿਆ ਪਿਆ। ਹਾਂਜੀ, ਉਧਰ ਆਪਣੀ ਕੱਟੀ ਰਿੰਗੀ ਜਾਂਦੀ ਹੈ, ਵਿੱਚ ਆਵਾਜ਼ ਆਉਂਦੀ ਆ। ਹੁਣ ਫਿਰ ਆਪਾਂ ਨੇ ਬਹੁਤ ਖਲਾਰਾ ਪਿਆ ਪਿਆ ਜੀ, ਵੀਡੀਓ ਮੇਰੇ ਤੋਂ ਨਹੀਂ ਬਣਨੀ, ਇਸ ਕਰਕੇ ਮੈਂ ਕਿਹਾ ਬਲੌਗ ਬਣਾ ਲੈਂਦੇ ਹਾਂ। ਹੁਣ ਆਪਾਂ ਸਾਫ਼ ਸਫਾਈ ਕਰਦੇ ਹਾਂ ਜੀ, 2 ਦਿਨ ਲੱਗ ਜਾਣਗੇ ਮੇਰੇ। ਪਾਣੀ ਪਾ ਲੈਂਦੇ, ਬਾਲਟਾ ਧੋਣਾ ਪਊਗਾ ਸਾਰਾ, ਕਿਉਂਕਿ ਸਾਰੇ ਹੀ ਗਾਦਾ ਪਾਇਆ ਪਿਆ, ਉਹ ਪੱਥਰ ਵੱਢਣ ਕਰਕੇ ਧੋਣਾ ਪਊਗਾ ਜੀ। ਲਓ ਜੀ, ਕਿਉਂਕਿ ਉਹ ਪੱਥਰ ਵੱਢਣ ਕਰਕੇ ਜੀ ਸਾਰਾ ਕੁਛ ਧੋਣਾ ਪਊ। ਸੋਫਿਆਂ ਦੇ ਕਵਰ, ਆਪਣੇ ਡਰਾਇੰਗ ਰੂਮ ਦਾ ਦੇਖੋ ਕੀ ਬਣ ਗਿਆ। ਇਹਦੇ ਸੋਫੇ ਦੇ ਕਵਰ ਲਾਹਾਂਗੇ, ਜਿਹੜੇ ਆਹ ਚੜਾਏ ਹੋਏ ਨੇ ਕਵਰ, ਇਹ ਵੀ ਜਿਹੜੇ ਉੱਪਰ ਪਾਏ ਹੋਏ ਤੇ ਉਹ ਵੀ ਸਾਰੇ ਕਿਤੇ ਦੇਖੋ। ਲਓ, ਬੁਰੀ ਹਾਲਤ ਹੋਈ ਪਈ ਆ। ਇੱਧਰ ਆਪਾਂ ਰਸੋਈ ਧੋਣ ਲੱਗੇ ਹਾਂ ਜੀ। ਪਹਿਲਾਂ ਸ਼ੁਰੂ 'ਚ ਰਸੋਈ ਦਾ ਹੀ ਕੰਮ ਕਰਿਆ, ਤਾਹਾਂ ਕੰਧਾਂ ਤੱਕ ਵੀ ਉਹ ਚੜ੍ਹ ਗਿਆ ਜੀ ਚਿੱਟਾ ਚਿੱਟਾ ਸੀਮੈਂਟ ਜਿਹਾ, ਪੱਥਰ ਉਹ ਕਰਨ ਕਰਕੇ। ਇਹ ਰਸੋਈ ਦਾ ਆਪਾਂ ਸਾਫ਼ ਕਰਤੀ, ਝਾੜਤੀ ਸਾਰੀ। ਹੁਣ ਇਹਨੂੰ ਆਪਾਂ ਧੋ ਲੈਂਦੇ ਹਾਂ, ਧੋ ਕੇ ਫੇਰ ਮਿਲਾਂਗੇ ਜੀ ਤੁਹਾਨੂੰ। ਸਾਰੇ ਹੀ ਖਰਾਬ ਹੋ ਗਿਆ ਜੀ, ਕਿਉਂਕਿ ਉਧਰ ਆਪਾਂ ਨੇ ਸਟੋਰ 'ਚ ਚੱਕ ਕੇ ਆ ਪੌੜੀਆਂ ਦੇਖੋ, ਪੌੜੀਆਂ ਦਾ ਸਮਾਨ ਹਜੇ ਹੀ ਪਿਆ, ਇਹ ਧੋ ਧੋ ਕੇ ਧਰਨਾ ਪਊ। ਜਿਹੜੀਆਂ ਆਪਣੇ ਉਹ ਨੇ ਜੀ, ਕੀ ਕਹਿੰਦੇ ਨੇ, ਸਟੋਰ ਆ, ਸਟੋਰ 'ਚ ਵੀ ਰਸੋਈ ਦਾ ਸਮਾਨ ਰੱਖਿਆ ਖਾਣ ਪੀਣ ਵਾਲਾ। ਉਧਰ ਆਪਾਂ ਨੇ ਲਵਾਤੀ ਨਵੀਂ ਸੀਨਰੀ, ਸੀਨਰੀ ਵੀ ਜੀ ਐਂ ਟੰਗ ਗਏ। ਮੈਂ ਕਹਿ ਤਾ ਮਿਸਤਰੀ ਆਏ ਤੇ ਗੇਟ ਚਾੜਨ, ਗੇਟ ਲਾਹੇ ਹੋਏ ਤੇ ਮੈਂ ਕਿਹਾ ਵੀ ਸੀਨਰੀ ਟੰਗਾ ਦਿਓ, ਸਾਫ਼ ਨਹੀਂ ਕਰੀ, ਉਵੇਂ ਟੰਗ ਗਏ। ਹੁਣ ਉਹ ਵੀ ਸਾਫ਼ ਕਰਨੀ ਪਊਗੀ ਦੁਬਾਰੇ। ਚਲੋ ਜੀ, ਸਾਫ਼ ਸਫਾਈ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ।